ਮੈਂ ਗੱਲ ਕਰਨ ਲੱਗਿਆ ਭਗਵੰਤ ਮਾਨ ਦੇ ਘਰਵਾਲੀ ਦੀ, ਡਾਕਟਰ ਗੁਰਪ੍ਰੀਤ ਜੀ ਦੀ। ਔਰ ਦੂਜੀ ਗੱਲ, ਉਹਨਾਂ ਲੋਕਾਂ ਨੂੰ ਜਵਾਬ ਦੇਣ ਲੱਗਿਆ ਜਿਹੜੇ ਲੋਕ ਕਹਿੰਦੇ ਆ ਰਾਜਨੀਤੀ ਦੇ ਵਿੱਚ ਪੜ੍ਹੇ ਲੋਕ ਚਾਹੀਦੇ ਆ, ਅਨਪੜ੍ਹ ਲੋਕ ਨਹੀਂ ਚਾਹੀਦੇ। ਲੈ ਸੁਣ ਲਓ, ਮੈਂ ਬੀਬਾ ਜੀ ਤੁਹਾਡਾ ਬਿਆਨ ਸੁਣਿਆ ਡਾਕਟਰ ਗੁਰਪ੍ਰੀਤ ਜੀ, ਪਤਾ ਨਹੀਂ ਡਾਕਟਰ ਤੁਸੀਂ ਟੀਕੇ ਲਾਉਣ ਵਾਲੇ ਹੋ, ਰੱਬ ਜਾਣਦਾ ਕਿ ਤੁਹਾਡੀ ਤੁਸੀਂ ਪੀ ਐਚ ਡੀ ਕੀਤੀ ਹੈ ਤਾਂ ਡਾਕਟਰ ਆ। ਹੁਣ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸਾਡੀਆਂ ਭੈਣਾਂ ਬੀਬੀਆਂ ਨੂੰ ਕਹਿ ਰਹੇ ਆ ਕਿ ਮੈਂ ਮਾਨ ਸਾਹਿਬ ਨਾਲ ਗੱਲ ਕਰਦੇ ਹੁੰਨੀ ਆ ਕਿ ਇਹਨਾਂ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਦਿਓ, ਬੀਬੀਆਂ ਨਾਰਾਜ਼ ਆ। ਤੁਸੀਂ ਲੋਕਾਂ ਨੂੰ ਸਮਝਾ ਕਿਉਂ ਨਹੀਂ ਰਹੇ? ਤੁਹਾਡੀ ਪੜ੍ਹਾਈ ਗਈ ਕਿੱਥੇ ਆ? ਹੁਣ ਤੁਸੀਂ ਇਹਨਾਂ ਭੈਣਾਂ ਬੀਬੀਆਂ ਨੂੰ ਦੱਸੋ ਕਿ ਭੈਣੋ ਬੀਬੀਓ, ਮੇਰੇ ਕੋ ਮਾਵੋ, ਮੇਰੇ ਕੋ ਦਾਦਗੋ, ਜਿਹੜਾ ਹਜ਼ਾਰ ਰੁਪਈਆ ਤੁਹਾਨੂੰ ਇੱਕ ਘਰੇ ਆਉਣਾ, ਉਹ ਮੇਰਾ ਜਿਹੜਾ ਭਗਵੰਤ ਮਾਨ ਮੇਰੇ ਘਰ ਵਾਲਾ, ਉਹਨੇ ਆਪਦੇ ਡੈਡੀ ਦੀ ਤਨਖਾਹ ਚੋਂ ਨਹੀਂ ਦੇਣਾ, ਮੇਰੇ ਸਹੁਰੇ ਦੀ ਪੈਨਸ਼ਨ ਚੋਂ ਨਹੀਂ ਦੇਣਾ, ਮੇਰੀ ਸੱਸ ਦੀ ਪੈਨਸ਼ਨ ਚੋਂ ਨਹੀਂ ਦੇਣਾ, ਨਾ ਹੀ ਉਹਨੇ ਆਪਦੀ ਮੁੱਖ ਮੰਤਰੀ ਦੀ ਤਨਖਾਹ ਤੋਂ ਦੇਣਾ, ਨਾ ਹੀ ਉਹਨੇ ਐਮਪੀ ਦੀ ਪੈਨਸ਼ਨ ਚੋਂ ਦੇਣਾ ਜਿਹੜੀ ਉਹਦੀ ਐਮਪੀ ਸੰਗਰੂਰ ਤੋਂ ਪੈਨਸ਼ਨ ਲੱਗੀ ਆ। ਜਿਹੜਾ ਉਹ ਹਜ਼ਾਰ ਰੁਪਈਆ ਉਹ ਤੁਹਾਨੂੰ ਦੇਣਾ ਸਰਕਾਰੀ ਖਜ਼ਾਨੇ ਚੋਂ। ਤੁਹਾਡਾ ਸਿਰਾ, ਤੁਹਾਡੀਆਂ ਜੁੱਤੀਆਂ ਜੇ ਕਹਿੰਦੇ ਤਾਂ ਅਸੀਂ ਮਾਰ ਦਿੰਨੇ ਆ। ਹੁਣ ਉਹਦਾ ਹੈ ਕੀ ਚੱਕਰ ਆ, ਦੱਸੋ ਲੋਕਾਂ ਨੂੰ। ਜੇਕਰ ਭੈਣੋ ਬੀਬੀਓ ਹਜ਼ਾਰ ਰੁਪਈਆ ਤੁਹਾਡੇ ਇੱਕ ਖਾਤੇ ਚ ਆਉਂਦਾ, ਲੋਕਾਂ ਨੂੰ ਸਮਝਾਓ ਤੁਸੀਂ। ਤੁਹਾਡੇ ਜਿਹੜੇ ਮਜ਼ਦੂਰ ਪਰਿਵਾਰ ਬੈਠੇ ਆ, ਉਹਨਾਂ ਦੇ ਘਰ ਵਾਲਿਆਂ ਦੀ ਦਿਹਾੜੀ ਆ ਚਾਰ ਸੌ ਰੁਪਈਆ, ਤੇ ਉਹ ਮੀਡੀਆ ਸਾਹਮਣੇ ਰੌਲਾ ਪਾਉਂਦੇ ਆ ਵੀ ਸਾਡੀ ਦਿਹਾੜੀ ਵਧਾਓ, ਸਾਡੀ ਚਾਰ ਸੌ ਰੁਪਈਏ ਨਾਲ ਪੂਰੀ ਨਹੀਂ ਪੈਂਦੀ। ਤੇ ਫਿਰ ਜਿਹੜਾ ਹਜ਼ਾਰ ਰੁਪਈਆ ਮਹੀਨੇ ਦਾ ਬਣਨਾ, ਉਹਦੀ ਤੇਤੀ ਰੁਪਈਏ ਪੈਣੀ ਹੈ ਦਿਹਾੜੀ, ਤੇਤੀ ਰੁਪਈਏ ਨਾਲ ਪੂਰੀ ਕਿਵੇਂ ਪਾਉਂਗੇ? ਦੂਜੀ ਗੱਲ, ਜਿਹੜੇ ਇੱਥੇ ਬਜ਼ੁਰਗ ਬੈਠੇ ਆ, ਉਹਨਾਂ ਬਜ਼ੁਰਗਾਂ ਦੀ ਜਿਹੜੀ ਪੈਨਸ਼ਨ ਆ ਉਹ ਪੰਦਰਾਂ ਸੌ ਰੁਪਈਆ ਪੈਨਸ਼ਨ ਆ, ਤੁਸੀਂ ਕਹਿੰਦੇ ਆ ਪੱਚੀ ਸੌ ਰੁਪਈਆ ਕਰੋ। ਜਿਹੜੀ ਤੁਹਾਡੀ ਪੰਦਰਾਂ ਸੌ ਰੁਪਈਏ ਪੈਨਸ਼ਨ ਨਾਲ ਪੂਰੀ ਨਹੀਂ ਪੈ ਰਹੀ, ਹਜ਼ਾਰ ਰੁਪਈਆ ਵਧਾਉਣ ਦੀ ਗੱਲ ਕਰੀ ਜਾਂਦੇ ਆ, ਫਿਰ ਤੁਹਾਡੀ ਉਹ ਹਜ਼ਾਰ ਰੁਪਈਏ ਨਾਲ ਪਊਗੀ ਕਿਵੇਂ ਪੂਰੀ? ਸਾਨੂੰ ਇਹ ਜਵਾਬ ਦਿਓ। ਔਰ ਇੱਥੇ ਪੰਦਰਾਂ ਹਜ਼ਾਰ ਰੁਪਈਏ ਵਾਲਾ ਜਿਹੜੀ ਤਨਖਾਹ ਲੈਂਦਾ ਉਹਦੀ ਪੂਰੀ ਨਹੀਂ ਪੈਂਦੀ, ਵੀਹ ਹਜ਼ਾਰ ਵਾਲੇ ਦੀ ਪੂਰੀ ਨਹੀਂ ਪੈਂਦੀ, ਤਾਂ ਫਿਰ ਤੁਹਾਡੀ ਹਜ਼ਾਰ ਰੁਪਈਏ ਦੇ ਵਿੱਚੋਂ ਪੂਰੀ ਕਿਵੇਂ ਪਊਗੀ? ਦੱਸੋ ਇਹਨਾਂ ਨੂੰ। ਜਿਹੜਾ ਹਜ਼ਾਰ ਰੁਪਈਆ ਜੇਕਰ ਇੱਕ ਔਰਤ ਨੂੰ ਦਿੱਗੇ ਉਹ ਇੱਕ ਹਜ਼ਾਰ ਬਣਦਾ, ਜਿਹੜਾ ਅਸੀਂ ਇੱਕ ਕਰੋੜ ਔਰਤ ਨੂੰ ਦੇ ਦਈਏ ਤਾਂ ਇੱਕ ਹਜ਼ਾਰ ਕਰੋੜ ਬਣਦਾ। ਅਸੀਂ ਸਾਲ ਦਾ ਇਕੱਠਾ ਬਾਰਾਂ ਪਾ ਦਈਏ ਤਾਂ ਬਾਰਾਂ ਹਜ਼ਾਰ ਕਰੋੜ ਰੁਪਈਆ ਬਣਦਾ। ਜੇ ਦੋ ਸਾਲਾਂ ਦਾ ਇਕੱਠਾ ਪੈਸਾ ਡਿੱਗੇ ਚੌਵੀ ਹਜ਼ਾਰ ਕਰੋੜ ਰੁਪਈਆ ਬਣਦਾ। ਉਹ ਚੌਵੀ ਹਜ਼ਾਰ ਕਰੋੜ ਰੁਪਈਆ ਅਸੀਂ ਕਿੱਥੋਂ ਦੇਣਾ? ਖਜ਼ਾਨੇ ਚੋਂ ਦੇਣਾ। ਜੇ ਅਸੀਂ ਖਜ਼ਾਨੇ ਚੋਂ ਦੇਤਾ, ਜਿਹੜਾ ਰੁਪਈਏ ਵਾਲਾ ਬੀਬੀ ਮਰੂੰਡਾ ਮਿਲਦਾ ਸੀ ਇੱਧਰ, ਔਰ ਤੂੰ ਕਹਿੰਦੀ ਹੁੰਦੀ ਹੈ ਨਾ ਬੱਚਿਆਂ ਨੂੰ ਆ ਪੁੱਤਰਿਆ, ਸਾਡੇ ਲਈ ਰੁਪਈਏ ਦਾ ਮਰੂੰਡਾ ਹੁੰਦਾ ਸੀ, ਹੁਣ ਤਾਂ ਮਰ ਜਾਣਾ ਮਹਿੰਗਾ ਹੀ ਬੜਾ ਹੋ ਗਿਆ। ਮਰੂੰਡਾ ਨਹੀਂ ਮਹਿੰਗਾ ਹੋਇਆ, ਮਹਿੰਗਾਈ ਵੱਧ ਗਈ ਆ। ਕਿਉਂ ਵਧੀ ਆ? ਇਹਨਾਂ ਕਰਕੇ।
ਕਹਿ ਬੀਬੀ ਗੁਰਪ੍ਰੀਤ ਜੀ, ਆਖੋ ਇਹਨਾਂ ਨੂੰ ਕਿ ਪਹਿਲਾਂ ਹੀ ਮਹਿੰਗਾਈ ਬੜੀ ਵੱਧ ਗਈ, ਉਨਤਾਲੀ ਰੁਪਏ ਵਾਲੀ ਖੰਡ ਅੱਜ ਤੁਹਾਨੂੰ ਪੰਤਾਲੀ ਰੁਪਏ ਮਿਲਦੀ ਆ। ਕਿਹਦੇ ਕਾਰਨ? ਮੇਰੇ ਘਰ ਵਾਲੇ ਦੀ ਬਦੌਲਤ। ਉਹਨੇ ਪੋਸਟਰ ਬੈਨਰ ਬਹੁਤ ਲਾਤੇ ਤੁਹਾਡੇ ਪੈਸਿਆਂ ਦੇ, ਉਹਨੇ ਜਹਾਜ਼ਾਂ ਤੇ ਠੂਣੇ ਬੜੇ ਦਵਾਤੇ ਕੇਜਰੀਵਾਲ ਨੂੰ। ਪੰਜਾਬ ਦਾ ਪੈਸਾ ਪੰਜਾਬ ਦੇ ਮੰਤਰੀ ਦੂਜੀਆਂ ਸਟੇਟਾਂ 'ਚ ਪ੍ਰਚਾਰ ਕਰਨ ਜਾਂਦੇ ਆ, ਉਹਦੇ ਕਰਕੇ ਬੀਬੀ ਖੰਡ ਉਨਤਾਲੀ ਰੁਪਈਆਂ ਤੋਂ ਪੰਤਾਲੀ ਰੁਪਈਆਂ ਤੇ ਆ ਗਈ ਆ। ਦਸਾਂ ਵਾਲੀ ਐਡੀ ਕੁ ਸਾਬਣ ਦੀ ਟਿੱਕੀ ਅੱਜ ਕੱਲ ਬੀਬੀ ਉਹ ਨਹਾਉਣ ਵਾਲੀ ਵੀਹ ਰੁਪਈਆਂ ਦੀ ਹੋ ਗਈ ਆ। ਨਹਾਉਣਾ ਮਹਿੰਗਾ ਹੋ ਗਿਆ ਇੱਥੇ। ਮਹਿੰਗਾ ਕਿਉਂ ਹੋ ਗਿਆ ਦੱਸੋ? ਵੀਹ ਰੁਪਏ ਕਿਲੋ ਦੁੱਧ, ਮਾਤਾ ਜੀ ਮੈਂ ਆਪ ਦੀ ਆਪ ਲਿਆਉਂਦਾ ਰਿਹਾ ਵੀਹ ਰੁਪਏ ਕਿਲੋ ਦੁੱਧ ਪਿਓਰ ਮੱਝ ਦਾ, ਪਰ ਅੱਜ ਸਾਨੂੰ ਸੱਠ ਰੁਪਈਆਂ ਦੇ ਵਿੱਚ ਪਿਓਰ ਦੁੱਧ ਨਹੀਂ ਮਿਲਦਾ ਮੱਝ ਦਾ। ਕਿਹੜੀ ਗੱਲੋਂ? ਮਹਿੰਗਾਈ ਵੱਧ ਗਈ। ਕਿਉਂ ਵੱਧ ਗਈ? ਇਹਨਾਂ ਕਰਕੇ ਵੱਧ ਗਈ। ਇਹਨਾਂ ਨੂੰ ਦੱਸੋ ਪੈਸਾ ਆਊਗਾ ਕਿੱਥੋਂ? ਮਹਿੰਗਾਈਆਂ ਵਧਣੀਆਂ ਤਾਂ ਉਹ ਪੈਸਾ ਤੁਸੀਂ ਖਜ਼ਾਨੇ ਨੂੰ ਬਚਾਓ। ਜਿਹੜਾ ਬਾਰਾਂ ਜਿਹੜਾ ਤੁਸੀਂ ਸੱਠ ਹਜ਼ਾਰ ਕਰੋੜ ਰੁਪਈਆ, ਪੈਂਹਠ ਹਜ਼ਾਰ ਕਰੋੜ ਰੁਪਈਆ ਇਹਨਾਂ ਭੈਣਾਂ ਬੀਬੀਆਂ ਦੇ ਖਾਤੇ ਪਾਉਣਾ, ਉਹ ਹਰ ਪਿੰਡ ਦੇ ਵਿੱਚ ਕੋਈ ਚਾਰ ਚਾਰ ਕਰੋੜ ਦੀ ਫੈਕਟਰੀ ਖੋਲ ਦਿਓ ਔਰਤਾਂ ਵਾਸਤੇ, ਸਰਕਾਰੀ ਹੋਵੇ, ਨਾ ਤਾਂ ਜ਼ਮੀਨੀ ਦਾ, ਨਾ ਕਿਸਾਨੀ ਦਾ, ਨਾ ਇਨਸਾਨ ਦਾ ਨੁਕਸਾਨ ਨਾ ਕਰੇ। ਤੇ ਉਹ ਉੱਥੇ ਬੀਬੀਆਂ ਸਾਡੀਆਂ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਕੰਮ ਕਰਨ ਤੇ ਉੱਥੇ ਉਹਨਾਂ ਦੇ ਅੱਠ ਹਜ਼ਾਰ ਰੁਪਈਆ ਖਾਤੇ 'ਚ, ਜਿਹੜੀ ਅਠਾਰਾਂ ਸਾਲ ਤੋਂ ਉੱਤੇ ਬੀਬੀ ਹੋਊਗੀ ਉਹਦੇ ਖਾਤੇ 'ਚ ਜਾਇਆ ਕਰੇ, ਉਹ ਅੱਠ ਹਜ਼ਾਰ ਰੁਪਈਏ ਨਾਲ ਘਰ ਚਲਾਇਆ ਕਰੇ ਤੇ ਜਿਹੜਾ ਉਹਦੇ ਘਰ ਵਾਲੇ ਦਾ ਪੈਸਾ ਉਹ ਜਮ੍ਹਾਂ ਕਰਿਆ ਕਰੇ। ਐ ਕੰਮ ਕਰੋਗੇ ਤੁਸੀਂ? ਐ ਕਿਉਂ ਨਹੀਂ ਕਰਦੇ? ਕਿਹੜੀ ਗੱਲੋਂ ਨਹੀਂ ਕਰਦੇ? ਮੋ ਮਾਓ ਮੇਰੇ ਕੋ ਜਿਹੜਾ ਆ ਤੁਹਾਡੇ ਕੋਲ ਭਾਸ਼ਣ ਦੇ ਕੇ ਜਾਂਦੇ ਆ, ਪੰਜਾਬ ਦੇ ਇੱਕ ਸੌ ਸਤਾਰਾਂ ਐਮਐਲਏ ਕਲੇਮ ਭੱਤੇ ਦਾ ਬਹੁਤ ਹੋਣਗੇ, ਲੱਖ ਰੁਪਈਆ ਤਨਖਾਹ ਲੈਂਦੇ ਆ, ਤਾਂ ਇੱਕ ਕਰੋੜ ਸਤਾਰਾਂ ਲੱਖ ਰੁਪਈਆ ਇਹਨਾਂ ਦੀ ਮਹੀਨੇ ਦੀ ਆਪਾਂ ਤਨਖਾਹ ਦਿੰਨੇ ਆ। ਜਿਹੜੇ ਤੁਹਾਡੇ ਕੋਲ ਗੱਡੀਆਂ ਵਾਲੇ ਆਉਂਦੇ ਆ, ਗੱਡੀਆਂ ਵੀ ਉਹ ਆਪਣੇ ਪੱਲੋਂ, ਪੁਲਿਸ ਵੀ ਇਹਨਾਂ ਦੇ ਕੋਲ ਆਪਾਂ ਦਿੱਤੀ ਹੋਈ ਆ। ਜਿਹੜੇ ਟੀਚਰ ਤੁਹਾਡੇ ਸਕੂਲਾਂ 'ਚ ਪੜ੍ਹਾਈ ਜਾਂਦੇ ਉਹਨਾਂ ਦੀ ਤਨਖਾਹ ਵੀ ਆਪਾਂ ਦਿੰਨੇ ਆ। ਜਿਹੜੇ ਥਾਣੇ 'ਚ ਤੁਹਾਡੀ ਸੁਣਦੀ ਨਹੀਂ ਉਸ ਐਸਐਚਓ ਦੇ ਆਪਾਂ ਕਹਿੰਦੇ ਆ ਹੋਮ ਗਾਰਡ ਤੋਂ ਲੈ ਕੇ ਐਸਐਚਓ ਤੱਕ ਤਨਖਾਹ ਆਪਾਂ ਦਿੰਨੇ ਆ। ਗੱਡੀਆਂ ਤੱਕ ਆਪਣੇ ਪੈਸੇ ਦੀਆਂ ਚੱਲਦੀਆਂ, ਮਹਿੰਗਾਈ ਵਧੀ ਜਾਂਦੀ ਆ। ਤਾਂ ਤੁਸੀਂ ਰੁਜ਼ਗਾਰ ਦੇਣ ਦੀ ਗੱਲ ਕਰੋ ਸਾਡੀਆਂ ਭੈਣਾਂ ਬੀਬੀਆਂ ਨੂੰ। ਇਹ ਆਪਾਂ ਠੇਕਾ ਨਹੀਂ ਲਿਆ। ਤੁਸੀਂ ਕੁੜੀਆਂ ਵਾਸਤੇ ਇਕਵੰਜਾ ਹਜ਼ਾਰ ਸ਼ਗਨ ਸਕੀਮ ਨਾ ਮੰਗਿਆ ਕਰੋ, ਕੁੜੀਆਂ ਵਾਸਤੇ ਇਕੱਤੀ ਹਜ਼ਾਰ ਦੀ ਨੌਕਰੀ ਮੰਗਿਆ ਕਰੋ। ਸਾਡੀਆਂ ਧੀਆਂ ਭੈਣਾਂ ਦੇ ਅਰਮਾਨ ਆ। ਕੀ ਗੱਲ, ਉਹ ਤਾਂ ਚੂੜਾ ਵੇਂਦੀਆਂ ਹੀ ਰਹਿ ਜਾਣਗੇ, ਚੂੜਾ ਫਲਾਨੇ ਪਿੰਡ ਦੀ ਜਿਹੜੇ ਤਗੜੇ ਜ਼ਿਮੀਦਾਰ ਉਹਨਾਂ ਨੇ ਤਿੰਨ ਲੱਖ ਦਾ ਲਹਿੰਗਾ ਪਾਇਆ ਤੇ ਸਾਡੀ ਧੀ ਨੂੰ ਤਿੰਨ ਸੌ ਦਾ ਸੂਟ ਵੀ ਅਸੀਂ ਕਰਜ਼ਾ ਚੱਕ ਕੇ ਪਵਾ ਕੇ ਦਿੱਗੇ, ਕੀ ਕਰੀਏ?
ਪੜ੍ਹੀ ਲਿਖੀ ਸਾਡੀ ਭੈਣ ਅੱਜ ਖੇਤਾਂ ਦੇ ਵਿੱਚ ਨਰਮੇ ਚੁਗਦੀ ਫਿਰਦੀ ਆ। ਪੜ੍ਹੀ ਲਿਖੀ, ਚੰਗੀ ਪੜ੍ਹੀ ਲਿਖੀ ਭੈਣ ਸਾਡੀ ਝੋਨੇ ਲਾਉਂਦੀ ਫਿਰਦੀ ਆ। ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਸਰਕਾਰ ਨੂੰ। ਇਹ ਭੈਣੋ ਮੇਰੀਓ, ਮਾੜਾ ਜਿਹਾ ਸੋਚੋ ਤੁਸੀਂ। ਇਹ ਹਜ਼ਾਰ ਰੁਪਿਆ ਲੈ ਲਓ ਭਾਈ, ਉਹ ਖਜ਼ਾਨੇ ਚੜਨਾ, ਪਰ ਉਹ ਪੜ੍ਹੇ ਲਿਖੇ ਜਿਹੜੇ ਕਹਿੰਦੇ ਹੁੰਦੇ ਆ ਮੀਡੀਆ ਸਾਹਮਣੇ ਕਿ ਪੜ੍ਹੇ ਲਿਖੇ ਮੰਤਰੀ ਚਾਹੀਦੇ ਆ, ਪੜ੍ਹੇ ਲਿਖੇ ਚਾਹੀਦੇ ਆ, ਆਹ ਪੜ੍ਹੇ ਲਿਖੇ ਵਾਲੇ ਵੀ ਲੋਕਾਂ ਨੂੰ ਲਾਲਚਾਂ 'ਚ ਪਾਉਂਦੇ ਆ। ਜੇ ਇਹ ਤੁਸੀਂ ਲੀਡਰ ਨਹੀਂ ਹੈਗੇ ਬੀਬਾ ਜੀ, ਤੁਹਾਡਾ ਘਰ ਵਾਲਾ ਲੀਡਰ ਨਹੀਂ ਹੈਗਾ, ਇਹ ਨੇਤਾ, ਇਹ ਕਮੇਡੀਅਨ। ਜੇਕਰ ਇਹ ਲੀਡਰ ਹੁੰਦਾ, ਇਹ ਲੋਕਾਂ ਦੇ ਹਿਸਾਬ ਨਾਲ ਨਾ ਚੱਲਦਾ। ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਉਵੇਂ ਚੱਲਣਾ ਪੈਂਦਾ, ਇਹ ਨਹੀਂ ਚੱਲਿਆ ਜਾਂਦਾ ਲੀਡਰਾਂ ਤੋਂ। ਜੇਕਰ ਜੋਤੀਬਾ ਫੂਲੇ ਜੀ ਆਪਣੇ ਬਾਪੂ ਦੇ ਮਗਰ ਲੱਗ ਜਾਂਦੇ ਤਾਂ ਮੈਂ ਤੁਹਾਨੂੰ ਗਰੰਟੀ ਦੇ ਨਾਲ ਕਹਿਣਾ, ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ ਸ਼ੂਦਰ ਵਰਨ ਇਹ ਕਦੇ ਪੜ੍ਹਾਈ ਦੇ ਵਿੱਚ ਨਹੀਂ ਆ ਸਕਦਾ ਸੀ। ਜੇਕਰ ਮਾਤਾ ਸਵਿਤਰੀ ਬਾਈ ਫੂਲੇ ਜੀ ਆਪਦੇ ਸਹੁਰਾ ਸਾਹਿਬ ਦੇ ਮਗਰ ਲੱਗ ਜਾਂਦੇ ਤਾਂ ਦੁਨੀਆ ਦੀ ਪਹਿਲੀ ਟੀਚਰ, ਮਹਿਲਾ ਟੀਚਰ ਨਹੀਂ ਮੰਨਿਆ ਜਾਣਾ ਸੀ। ਇਹ ਨੋਟ ਕਰੋ ਗੱਲ। ਲੋਕਾਂ ਦੇ ਹਿਸਾਬ ਨਾਲ ਨਾ ਚੱਲੋ, ਲੋਕਾਂ ਨੂੰ ਲੀਡ ਕਿਵੇਂ ਕਰਨਾ ਉਹ ਹਿਸਾਬ ਨਾਲ ਚੱਲੋ। ਲੋਕ ਹੀ ਇਹਨਾਂ ਤੇ ਗਾਰੇ ਸਿੱਟਦੇ ਸੀ ਕਿ ਜਵਾਕਾਂ ਨੂੰ, ਕੁੜੀਆਂ ਨੂੰ ਉਹ ਕਰਦੇ ਪੜਾਉਂਦੇ ਆ। ਇਹ ਸਮਝੋ ਗੱਲ ਨੂੰ, ਲੋਕਾਂ ਦੇ ਹਿਸਾਬ ਨਾਲ ਨਾ ਚੱਲੋ, ਆਪਦੇ ਹਿਸਾਬ ਨਾਲ ਚੱਲੋ। ਜੇਕਰ ਬਾਬਾ ਸਾਹਿਬ ਅੰਬੇਦਕਰ ਜੀ ਜਿਨ੍ਹਾਂ ਨਾਲ ਛੂਆ ਛੂਤ ਹੁੰਦੀ ਸੀ ਉਹਨਾਂ ਦੇ ਹਿਸਾਬ ਨਾਲ ਚੱਲਦੇ ਤਾਂ ਇੱਥੇ ਗਲਾਂ ਚੋਂ ਕੁੱਜੇ ਤੇ ਪਿੱਛੋਂ ਝਾੜੂ ਨਹੀਂ ਲੱਥਣੇ ਸੀ। ਯਾਦ ਰੱਖੋ, ਪੈਰਾਂ ਚੋਂ ਘੁੰਗਰੂ ਨਹੀਂ ਲੱਥਣੇ ਸੀ। ਸਮਝੋ ਇਸ ਗੱਲ ਨੂੰ ਵੀ ਖੜਕਾ ਸੁਣੇ ਆਈ ਜਾਂਦੇ ਆ ਸ਼ੂਦਰ। ਇਸ ਕਰਕੇ ਸਮਝਣ ਦੀ ਲੋੜ ਆ ਤੁਹਾਨੂੰ, ਤੁਸੀਂ ਲੀਡਰ ਬਣੋ ਨਾ ਕਿ ਝੋਲਾ ਚੱਕ। ਬੇਨਤੀ ਆ ਤੁਸ ਤੁਹਾਡੀਆਂ ਪੜ੍ਹਾਈਆਂ ਲਿਖਾਈਆਂ ਨਿਲ ਹੋ ਗਈਆਂ ਇੱਥੇ। ਤੇ ਮੈਂ ਭੈਣਾਂ ਬੀਬੀਆਂ ਨੂੰ ਕਹਿੰਦਾ, ਆਪਾਂ ਗਰੀਬ ਘਰਾਂ ਤੋਂ ਸੰਬੰਧਿਤ ਹੁੰਨੇ, ਆਪਾਂ ਉਹਦੇ ਬੱਚਿਆਂ ਵਾਸਤੇ ਨੌਕਰੀ ਮੰਗੀਏ, ਨੌਕਰੀ ਮਿਲ ਗਈ, ਕਿਹੜਾ ਹਜ਼ਾਰ ਰੁਪਈਆ? ਤੇਰੇ ਘਰ ਵਾਲੇ ਦੀ ਬੀਬੀ ਦਿਹਾੜੀ ਚਾਰ ਸੌ ਰੁਪਈਆ ਪੂਰੀ ਨਹੀਂ ਪੈਂਦੀ, ਦੱਸ ਮਾਂ ਕਿਵੇਂ ਪੂਰੀ ਪਊਗੀ? ਜਿਹਦੇ ਬੱਚੇ ਨੌਕਰੀ ਲੱਗੇ ਉਹ ਖੁਦ ਨਰਮਾ ਚੁਗਣ ਜਾਂਦੀ ਹੈ, ਕਹਿੰਦੀ ਭਾਈ ਚਾਲੀ ਹਜ਼ਾਰ ਨਾਲ ਪੂਰੀ ਨਹੀਂ ਪੈਂਦੀ, ਫੇਰ ਹਜ਼ਾਰ ਨਾਲ ਪੂਰੀ ਕਿਵੇਂ ਪਏਗੀ ਮਾਂ? ਤੇਤੀ ਰੁਪਈਏ ਦਿਹਾੜੀ ਦੇ ਬਣਨੇ ਆ ਤੇਰੇ, ਇਹਨੇ ਨਹੀਂ ਦੱਸਣਾ ਤੈਨੂੰ, ਮੈਂ ਦੱਸਦਾ। ਤੇਤੀ ਰੁਪਈਏ ਦਿਹਾੜੀ ਦੇ ਬਣਨੇ ਆ ਤੇਰੇ। ਉਹ ਤੇਤੀ ਰੁਪਈਏ ਜਿਹੜੇ ਦਿਹਾੜੀ ਦੇ ਨਾ ਮਾਂ, ਉਹ ਤੇਤੀ ਰੁਪਈਆਂ ਦੇ ਵਿੱਚ ਇੱਕ ਟਾਈਮ ਦੀ ਸਬਜ਼ੀ ਨਹੀਂ ਹੁੰਦੀ। ਅੱਜ ਸੱਤਰ ਰੁਪਈਆਂ ਦੀ ਸਬਜ਼ੀ ਬਣਦੀ ਆ ਤੇਲ ਤੰਦੂ ਪਾ ਕੇ, ਗੈਸ ਲਾਉਣਾ ਵਿੱਚ ਫਿਰ ਸੌ ਰੁਪਈਏ ਦੀ, ਦੋ ਸੌ ਰੁਪਈਏ ਦੀ ਘਰੇ ਸਬਜ਼ੀ ਬਣਦੀ ਆ ਮਾਂ। ਸੱਠ ਰੁਪਈਏ ਕਿਲੋ ਦੁੱਧ ਆ, ਕੀ ਪੂਰਾ ਹੋਊਗਾ? ਰਸੋਈ ਨਹੀਂ ਚੱਲਦੀ ਹਜ਼ਾਰ ਰੁਪਈਏ ਚ। ਇਹ ਨੋਟ ਕਰੋ ਗੱਲ। ਬਾਕੀ ਮੇਰੀਆਂ ਗੱਲਾਂ, ਤੁਸੀਂ ਤਾਂ ਤਗੜੇ ਲੋਕਾਂ ਦੀਆਂ ਗੱਲਾਂ ਸੁਣਨ ਗਿੱਝੇ ਹੋਏ ਆ, ਜਿਹੜੇ ਲੋਕ ਤੁਹਾਡੇ ਬਾਰੇ ਸੋਚੇ ਨਹੀਂ ਕਦੇ, ਤੁਸੀਂ ਉਹਨਾਂ ਰਾਜੇ ਲੋਕਾਂ ਦੀਆਂ ਗੱਲਾਂ ਸੁਣਦੇ ਆ, ਮੇਰੇ ਵਰਗੇ ਮਾਤੜ ਦੀਆਂ ਗੱਲਾਂ ਕਿਉਂ ਸੁਣੋਗੇ? ਬਾਕੀ ਮਰਜ਼ੀ ਅਮਲ ਜ਼ਰੂਰ ਕਰੋ ਜੇ। ਜਿਹੜੇ ਲੋਕ ਪੜ੍ਹੇ ਲਿਖੇ ਲੀਡਰ ਭਾਲਦੇ ਉਹਨਾਂ ਨੂੰ ਵੀ ਸਵਾਲ ਆ ਭਾਈ, ਇਹ ਜਵਾਬ ਜ਼ਰੂਰ ਦਿਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।